ਬਾਈ ਜੀ, ਸਾਡਾ ਕਿਹੜਾ ਮਾਰਨ ਨੂੰ ਜੀ ਕਰਦਾ ਯਾਰ, ਉਹ ਸਾਨੂੰ ਬਲੈਕਮੇਲ ਕਰਦਾ ਸੀਗਾ ਸਾਡੇ ਤੇ।
ਨਹੀਂ, ਬਲੈਕਮੇਲ ਕਿਵੇਂ ਕਰਦਾ ਸੀ ਤੁਹਾਨੂੰ? ਤੁਸੀਂ ਇੱਕ ਤਾਂ ਬਜ਼ੁਰਗ ਨੂੰ ਮਾਰਿਆ, ਉੱਤੇ ਤੁਸੀਂ ਕਹਿੰਦੇ ਹੋ ਸਾਨੂੰ ਬਲੈਕਮੇਲ ਕਰਦਾ ਸੀਗਾ। ਤੁਹਾਡੇ ਨਜਾਇਜ਼ ਸੰਬੰਧ ਤਾਂ ਹੈਗੇ, ਇਹ ਤਾਂ ਮੰਨਦੇ ਹੋ ਨਾ?
ਹਾਂਜੀ।
ਫਿਰ ਕਿਉਂ ਮਾਰਿਆ? ਬਜ਼ੁਰਗ ਨੂੰ ਮਾਰਨ ਦੀ ਕੀ ਲੋੜ ਪਈ ਤੁਹਾਨੂੰ ਯਾਰ?
ਉਹ ਬਾਈ ਬਲੈਕਮੇਲ ਕਰਦਾ ਸੀ ਸਾਨੂੰ।
ਨਹੀਂ, ਬਲੈਕਮੇਲ ਕਿਉਂ ਕਰੂਗਾ? ਮਤਲਬ ਇੱਕ ਤਾਂ ਤੁਸੀਂ ਮਤਲਬ ਦੋਨਾਂ ਦੇ ਨਜਾਇਜ਼ ਸੰਬੰਧ ਹੈ।
ਹਾਂਜੀ।
ਇਹ ਕੁੜੀ ਦਾ ਕੀ ਲੱਗਦਾ ਸੀ ਬਜ਼ੁਰਗ ਦਾ, ਤੈਨੂੰ ਕਹਿੰਦੇ ਬਲੈਕਮੇਲ ਕਰਦਾ ਸੀਗਾ?
ਸਹੁਰਾ ਜੀ।
ਸਰ, ਫਿਰ ਤੈਨੂੰ ਬਲੈਕਮੇਲ ਕਿਉਂ ਕਰੂਗਾ ਉਹ? ਕੀ ਕਾਰਨ ਕੀ ਸੀ ਬਲੈਕਮੇਲ ਕਰਨ ਦਾ, ਕੀ ਕਾਰਨ ਸੀ?
ਉਹ ਵੀਰੇ ਉਹ ਵੀਰੇ ਉਹਨੂੰ ਪਤਾ ਲੱਗ ਗਿਆ ਸੀ ਸਾਡੇ ਨਜਾਇਜ਼ ਸਬੰਧਾਂ ਬਾਰੇ ਵੀ।
ਜੇ ਯਾਰ ਨਜਾਇਜ਼ ਨਜਾਇਜ਼ ਸੰਬੰਧ ਹੈ ਤਾਂ ਬਲੈਕਮੇਲ ਥੋੜ੍ਹੀ ਕਰੂ, ਤੁਹਾਨੂੰ ਸਮਝਾ ਸਕਦਾ ਹੈ, ਤੁਹਾਨੂੰ ਉਹ ਮਤਲਬ ਰੋਕ ਸਕਦਾ ਹੈ।
ਉਹ ਵੀਰੇ ਧਮਕੀ ਦਿੰਦਾ ਸੀ ਵੀ ਮੈਂ ਤੁਹਾਡੀ ਰਿਪੋਰਟ ਕਰ ਦੂੰਗਾ ਥਾਣੇ 'ਚ, ਵੀ ਤੂੰ ਮੇਰੀ ਮਤਲਬ ਵੀ ਨਹੁੰ ਨਾਲ ਨਹੁੰ ਨਹੁੰ ਨਾਲ ਐਂ ਫਿਰਦਾ, ਮਤਲਬ ਸਲੂਕ ਸਲੂਕ ਬਣਾ ਬਣਾ
ਨਾ ਨਾ ਨਜਾਇਜ਼ ਸੰਬੰਧ ਹੈ ਤੇਰੇ। ਤੇ ਫਿਰ ਇਹ ਬਲੈਕਮੇਲ ਬਲੈਕਮੇਲ ਥੋੜ੍ਹੀ ਹੋ ਗਈ, ਧਮਕੀ ਕਹਿ ਸਕਦੇ ਆ। ਕਣ ਅਣਖ ਅਣਖ ਦੀ ਖਾਤਰ ਤੁਸੀਂ ਮਤਲਬ ਉਹ ਬੰਦਾ ਅਣਖੀ ਸੀ, ਅਣਖ ਦੀ ਖਾਤਰ ਇਹਨੂੰ ਰੋਕਦਾ ਸੀ, ਤੇ ਇਹਦਾ ਮਤਲਬ ਇਹ ਥੋੜ੍ਹੀ ਤੁਸੀਂ ਉਹਨੂੰ ਮਾਰਨਾ ਸੀਗਾ।
ਹਾਂਜੀ। ਹਾਂਜੀ। ਉਹ ਬਈ ਹੋਰ ਫਿਰ ਕੋਈ ਚਾਰਾ ਨਹੀਂ ਲੱਭਿਆ ਜੀ।
ਦੱਸੋ, ਤੁਸੀਂ ਦੱਸੋ ਭਾਈ, ਤੁਸੀਂ ਆਪਦੇ ਸਹੁਰੇ ਨੂੰ ਕਿਉਂ ਮਾਰਿਆ? ਤੁਹਾਨੂੰ ਤੁਹਾਨੂੰ ਸ਼ਰਮ ਨਹੀਂ ਆਈ ਮਾੜੀ ਮੋਟੀ ਵੀ?
ਵੀਰੇ, ਮੇਰੀ ਗੱਲ ਸੁਣੋ।
ਬੋਲੋ ਬੋਲੋ।
ਮੈਂ ਉਹਨੂੰ ਕਿਹਾ ਸੀਗਾ, ਮੈਂ ਕਿਹਾ ਜੇ ਤੇਰਾ ਮੁੰਡਾ ਮੈਨੂੰ ਲਿਆ ਕੇ ਕੁਛ ਦਊਗਾ, ਪੈਸਾ ਧੇਲਾ ਦਊਗਾ, ਤੇ ਫਿਰ ਮੈਂ ਨਜਾਇਜ਼ ਸੰਬੰਧਾਂ ਤੇ ਕਿਵੇਂ ਬਣਾਊਗੀ?
ਹੂੰ ਹੂੰ ਹੂੰ
ਜਦ ਮੈਂ ਕਿਹਾ ਲਿਆ ਕੇ ਦੇਵੇ ਮੈਨੂੰ ਕੁਛ ਨਾ ਕੁਛ, ਠੀਕ ਆ, ਮੈਂ ਤਾਂ ਕਿੱਥੇ ਜਾਵਾਂ ਮੈਂ?
ਹੂੰ ਨਹੀਂ, ਤੈਨੂੰ ਉਹਦਾ ਮੁੰਡਾ ਉਹਦਾ ਮੁੰਡਾ ਮੁੰਡਾ ਕੀ, ਤੇਰਾ ਘਰ ਵਾਲਾ ਕੀ ਕਰਦਾ ਸੀਗਾ?
ਮੇਰੇ ਘਰ ਵਾਲਾ ਤਾਂ ਕੁਛ ਨਹੀਂ ਕਰਦਾ ਜੀ, ਡੱਕਾ ਨਹੀਂ ਕਰਦਾ ਸੀਗਾ ਉਹ।
ਅੱਛਾ।
ਪੱਕ ਪੱਕ ਲੈ ਚਿੱਟੇ ਚ ਪੈ ਗਿਆ, ਦਾਰੂ ਪੀ ਲਈ, ਚਿੱਟਾ ਲਾ ਲਿਆ।
ਹੂੰ ਠੀਕ ਹੈ।
ਠੀਕ ਆ। ਤੇ ਉਹ
ਫਿਰ ਤੂੰ ਉਹਦੇ ਘਰ ਵਾਲੇ ਨੂੰ ਮਾਰਨਾ ਸੀ ਨਾ, ਜਿਹੜਾ ਨਸ਼ੇ ਕਰਦਾ ਹੈ, ਤੈਨੂੰ ਕੁੱਟਦਾ ਮਾਰਦਾ, ਤੈਨੂੰ ਕੁਛ ਕਰਦਾ ਨਹੀਂ।
ਨਹੀਂ, ਜਿਹੜਾ ਬੁੜਾ ਹੈਗਾ, ਬੁੜੇ ਨੇ ਬਹੁਤ ਬਦਨਾਮੀ ਕੀਤੀ ਹੈਗੀ ਮੇਰੇ ਆ ਰਿਸ਼ਤੇਦਾਰਾਂ 'ਚ ਬਦਨਾਮੀ ਕਰਤੀ ਵੀ ਮਾੜੀ ਆ, ਮਾੜੀ ਆ, ਮਾੜੀ ਆ ਇਹ।
ਕੀ ਕੀ ਬਦਨਾਮੀ ਕਰਤੀ ਉਹਨੇ? ਨਹੀਂ, ਤੁਸੀਂ ਤੂੰ ਮਾੜੀ ਨਹੀਂ ਸੀ? ਤੂੰ ਮਾੜੀ ਹੈ ਨਹੀਂ ਸੀ?
ਨਹੀਂ, ਮੈਂ ਮਾੜੀ ਹੁਣ ਹੋਈ ਆਗੀ ਮੈਂ।
ਹੂੰ
ਠੀਕ ਆ। ਮੇਰੇ ਇੱਕ, ਚਲ ਇੱਕ ਜਾਂ ਦੋ ਸੀਗੇ ਮੇਰੇ, ਤੀਜਾ ਤਾਂ ਨਹੀਂ ਬਣਾਇਆ ਸੀਗਾ ਮੈਂ।
ਹੂੰ ਨਹੀਂ, ਤੀਜਾ ਕਿਉਂ ਨਹੀਂ? ਇੱਕ ਇੱਕ ਬੰਦਾ ਫਰਾਰ ਹੈ, ਉਹ ਕੌਣ ਸੀਗਾ? ਦੱਸ, ਤੂੰ ਦੱਸ ਕੌਣ ਸੀ ਜ- ਜਿਹੜੇ ਦੂਜੇ ਬੰਦੇ ਨਾਲ ਇਹਦੇ ਰਿਲੇਸ਼ਨ ਸੀ, ਉਹ ਬੰਦਾ ਕੌਣ ਸੀਗਾ?
ਉਹ ਉਹ ਬਈ ਮੇਰਾ ਦੋਸਤ ਹੀ ਸੀ।
ਅੱਛਾ, ਤੇਰਾ ਦੋਸਤ ਸੀਗਾ।
ਹਾਂਜੀ।
ਇਕੱਠੇ ਪੜ੍ਹਦੇ ਸੀ ਕਿ ਤੇਰਾ ਜਿਗਰੀ ਦੋਸਤ ਕਿਵੇਂ ਸੀਗਾ ਉਹ?
ਜਿਗਰੀ ਦੋਸਤ ਸੀ, ਇਕੱਠੇ ਪੜ੍ਹਦੇ।
ਤੇ ਉਹ ਪਿਆਰ ਤੂੰ ਇਹਨੂੰ ਨਹੀਂ, ਤੂੰ ਕਹਿੰਦਾ ਮੈਨੂੰ ਪਿਆਰ ਕਰਦਾ, ਤੇ ਉਹਦੇ ਉਹ ਉਹ- ਉਹਦੇ ਨਾਲ ਕਿਵੇਂ ਗੱਲ ਸੀ ਇਹਦੀ? ਕਿਵੇਂ ਹੋਈ ਹੈ ਗੱਲ? ਝੂਠ ਨਹੀਂ ਬੋਲਣਾ, ਗੱਲ ਕਲੀਅਰ ਕਰਨੀ ਹੈ।
ਉਹ ਵੀਰੇ ਮੈਂ ਕਰਾਈ ਸੀ।
ਹੈਂ?
ਮੈਂ ਕਰਾਈ ਸੀ।
ਤੂੰ ਕਿਉਂ ਕਰਾਈ ਸੀ ਉਹਦੇ ਨਾਲ ਗੱਲ?
ਉਹ ਵੀਰੇ ਉਹਦੇ ਕੋਲ ਵੀਡੀਓ ਪਈਆਂ, ਮੈਂ ਪਹਿਲਾਂ ਵੀ ਤੁਹਾਨੂੰ ਦੱਸਿਆ ਸੀ। ਉਹ ਮੇਰੇ ਮੇਰੀਆਂ ਵੀਡੀਓ ਪਈਆਂ ਸੀ ਉਹਦੇ ਕੋਲ ਕਈ ਵੀ, ਮਤਲਬ ਰੂਮ 'ਚ ਲੈ ਕੇ ਗਿਆ ਸੀ।
ਹੂੰ
ਉਹ ਉੱਥੋਂ ਉਹਨਾਂ ਨੂੰ ਉਹਨਾਂ ਨੇ ਮਤਲਬ ਵੀਡੀਓ ਮੈਂ ਪੀਤੀ ਸੀ, ਪਤਾ ਨਹੀਂ ਲੱਗਾ, ਉਹਨਾਂ ਨੇ ਵੀਡੀਓ ਸੈਂਡ ਕਰ ਲਈਆਂ ਆਪਦੇ ਕੋਲ।
ਹੂੰ ਹੂੰ
ਤੇ ਉਹ ਇਹ ਤੋਂ ਬਾਅਦ ਬਲੈਕਮੇਲ ਕਰਨ ਲੱਗ ਗਏ ਤੇ ਵੀ ਨੰਬਰ ਦੇ ਸਾਨੂੰ।
ਹੂੰ
ਇਸ ਕਰਕੇ ਬਈ ਮੈਨੂੰ ਨੰਬਰ ਦੇਣਾ ਪਿਆ ਬਈ।
ਅੱਛਾ, ਇਹਦਾ ਨੰਬਰ ਦੇ ਦਿੱਤਾ।
ਹਾਂਜੀ।
ਤੇ ਫਿਰ ਇਹਨੇ ਇਹਨੂੰ ਇਹਨੇ ਇਹਨੂੰ ਇਹ ਨਹੀਂ ਚਾਹਿਆ ਯਾਰ ਵੀ ਮੈਨੂੰ ਮੈਂ ਤੈਨੂੰ ਪਿਆਰ ਕਰਦੀ ਹਾਂ ਤੇ ਮੈਂ ਹੋਰ ਬੰਦੇ ਨੂੰ ਵੀ ਕਰ ਰਹੀ ਹਾਂ। ਤੂੰ ਇਹਨੂੰ- ਇਹਨੂੰ ਰੋਕਿਆ ਨਹੀਂ ਤੂੰ?
ਨਹੀਂ ਬਈ, ਫਿਰ ਮੈਂ ਕੀ ਰੋਕ ਸਕਦਾ ਯਾਰ, ਫਿਰ ਉਹ ਮੈਨੂੰ ਅੱਗੋਂ ਬਲੈਕਮੇਲ ਕਰਦੇ ਸੀਗੇ।
ਫਿਰ ਤੇਰੀ ਚੂੜੇ ਤੇਰੀ ਚੂੜੇ ਵਾਲੀ ਚੂੜੇ ਵਾਲੀ ਨਹੀਂ ਸੀ ਨਾ। ਜੇ ਤੇਰੀ ਚੂੜੇ ਵਾਲੀ ਵੀ ਹੁੰਦੀ ਫਿਰ ਤਾਂ ਤੂੰ ਰੋਕਦਾ ਇਹਨੂੰ।
ਹਾਂਜੀ।
ਤੂੰ ਵੀ ਟਾਈਮ ਪਾਸ ਹੀ ਕਰਦਾ ਸੀਗਾ, ਕੋਈ ਦਿਲੋਂ ਪਿਆਰ ਤਾਂ ਨਹੀਂ ਸੀ।
ਹਾਂਜੀ ਬਈ। ਨਹੀਂ ਬਈ।
ਸੋ ਟਾਈਮ ਪਾਸ ਕਰਕੇ ਬਾਈ, ਇਹ ਵੀ ਟਾਈਮ ਪਾਸ ਕਰਦਾ ਸੀ, ਇਹ ਵੀ ਟਾਈਮ ਪਾਸ ਕਰਦੀ ਸੀ। ਇਹਦੀ ਇੱਕ ਨਾਲ ਨਹੀਂ, ਦੋ ਬੰਦਿਆਂ ਨਾਲ ਰਿਲੇਸ਼ਨ ਸੀ ਤੇ ਇਹਨੇ ਆਪਦੇ ਸਹੁਰੇ ਨੂੰ ਮਾਰਿਆ। ਪੂਰੀ ਇਹਨਾਂ ਨਾਲ ਗੱਲਬਾਤ ਕਰਾਂਗੇ, ਵੀਡੀਓ ਨਾਲ ਜੁੜੇ ਰਹੋ ਜੀ। ਕੀ ਇਹਨਾਂ ਨੇ ਮਤਲਬ ਕੀਤਾ ਹੈ, ਅਸੀਂ ਤੁਹਾਨੂੰ ਸਾਰਾ ਸੱਚ ਦੱਸਾਂਗੇ ਵੀਡੀਓ ਦੇ ਵਿੱਚ। ਵੀਡੀਓ ਨੂੰ ਸ਼ੇਅਰ ਕਰਨਾ ਹੈ, ਇਹ ਬੰਦਿਆਂ ਨੂੰ ਸਜ਼ਾ ਮਿਲ ਸਕੇ ਵੱਧ ਤੋਂ ਵੱਧ। ਵੀਡੀਓ ਨਾਲ ਜੁੜੇ ਰਹੋ ਜੀ।
ਲਓ ਵੀ ਦੋਸਤੋ, ਜਿਹੜੀ ਇਹ ਤੁਸੀਂ ਜਨਾਨੀ ਦੇਖ ਰਹੇ ਹੋ ਜੀ, ਇਹ ਜਨਾਨੀ ਨੇ ਇਹ ਆਪਦੇ ਆਸ਼ਕ ਦੇ ਨਾਲ ਰਲ ਕੇ ਜਿਹੜਾ ਤੁਸੀਂ ਕਹਿ ਸਕਦੇ ਹੋ ਵੀ ਆਪਦੇ ਸਹੁਰੇ ਨੂੰ ਮੌਤ ਦੀ ਘਾਟ ਉਤਾਰਿਆ। ਇਹਦੇ ਸਹੁਰੇ ਨੇ ਇਹਦੇ ਨਾਂ ਨੌ ਕਿੱਲੇ ਜ਼ਮੀਨ ਵੀ ਲਵਾਤੇ ਸੀਗੇ। ਪੁੱਛਦੇ ਆ ਵੀ ਇਹ ਇਹਦੇ ਰਿਲੇਸ਼ਨ ਇਹ ਬੰਦੇ ਨਾਲ ਕਿਉਂ ਸੀ, ਕੀ ਕਾਰਨ ਸੀ, ਇਹਦਾ ਘਰ ਵਾਲਾ ਜਿਉਂਦਾ ਸੀ ਜਾਂ ਮਰ ਮਰ ਗਿਆ ਸੀ, ਕੀ ਗੱਲ ਹੈ? ਹਾਂ ਦੱਸੋ ਭਾਈ, ਕੀ ਗੱਲ ਹੈ, ਕਿਉਂ ਤੁਸੀਂ ਇਹ ਘਟਨਾ ਨੂੰ ਅੰਜਾਮ ਦਿੱਤਾ, ਆਪਦੇ ਸਹੁਰੇ ਨੂੰ ਜਾਨੋਂ ਮਾਰਿਆ, ਉਹਨੂੰ ਮਾਰ ਕੇ ਅਹ ਮਤਲਬ ਸੂਏ 'ਚ ਸੱਟਿਆ ਉਹਨੂੰ, ਕੀ ਕਾਰਨ, ਕੀ ਗੱਲ ਹੋਈ ਹੈ?
ਨਹੀਂ ਵੀਰੇ, ਗੱਲ ਤਾਂ ਕੁਛ ਵੀ ਨਹੀਂ ਹੋਏਗੀ। ਗੱਲ ਤਾਂ ਹੈ ਨਾ, ਮੈਂ ਮਤਲਬ ਕਿ ਜਿਹੜਾ ਮੇਰੇ ਘਰ ਵਾਲਾ ਗਾ, ਉਹ ਨਾ ਚਿੱਟਾ ਪੀਂਦਾ ਸੀਗਾ ਤੇ ਕੁਛ ਲਿਆ ਕੇ ਦਿੰਦਾ ਨਹੀਂ ਸੀ ਪੈਸਾ ਧੇਲਾ।
ਅੱਛਾ। ਹੂੰ ਹੂੰ ਹੂੰ
ਤੇ ਫਿਰ ਮੈਂ ਕਿਹਾ ਇਹ ਤਾਂ ਫਿਰ ਸਰਨਾ ਹੀ ਨਹੀਂਗਾ ਮੇਰਾ।
ਅੱਛਾ।
ਤੇ ਮੈਨੂੰ ਫਿਰ ਮੇਰਾ ਆਹ ਆਸ਼ਿਕ ਗਾ ਜਿਹੜਾ ਆਹ ਤੇ
ਹਾਂ। ਕੀ ਕੀ ਨਾਂ ਹੈ ਇਹਦਾ ਮੁੰਡੇ ਦਾ?
ਇਹਦਾ ਨਾਂ ਜੀ ਮਨਜਿੰਦਰ ਆ ਜੀ ਇਹਦਾ ਨਾਂ।
ਅੱਛਾ, ਮਨਜਿੰਦਰ ਹੈ।
ਹਾਂਜੀ।
ਅੱਛਾ, ਹਾਂ ਵੀਰੇ, ਤੁਸੀਂ ਕੀ ਕਾਹਦਾ ਕੰਮ ਕਰਦੇ ਹੋ ਵੀਰੇ?
ਮੈਂ ਵੀਰੇ ਕਮੇਟੀ ਦੇ ਪੈਸੇ ਚੁਕਾ ਪੈਸੇ ਚੁਕਾਉਂਦਾ ਵੀਰੇ।
ਅੱਛਾ।
ਤੇ ਜਦੋਂ ਇਹਨਾਂ ਨੂੰ ਮਤਲਬ ਵੀ ਪੈਸੇ ਨਹੀਂ ਇਹਨਾਂ ਤੋਂ ਭਰੇ ਜਾਂਦੇ ਸੀ, ਫਿਰ ਮੈਂ ਆਪਦੇ ਕੋਲੋਂ ਭਰ ਦਿੰਦਾ ਸੀ ਬਈ।
ਅੱਛਾ, ਕਮੇਟੀਆਂ ਦਾ ਕੰਮ ਕਰਦੇ ਨੂੰ ਬਾਈ ਕਿੰਨੇ ਸਾਲ ਹੋ ਗਏ ਤੁਹਾਨੂੰ?
ਪੰਜ ਸਾਲ ਹੋ ਗਏ ਵੀਰੇ।
ਅੱਛਾ, ਇਹਨਾਂ ਨੇ ਕਿੰਨੇ ਪੈਸੇ ਚੱਕੇ ਸੀ ਕਮੇਟੀਆਂ ਤੋਂ, ਕਿੰਨੇ ਪੈਸੇ ਲਏ ਸੀ?
ਦੋ ਦੋ ਲੱਖ ਹੀ।
ਦੋ ਲੱਖ ਰੁਪਏ ਲਿਆ ਸੀਗਾ।
ਹਾਂਜੀ।
ਤੇ ਕਿਵੇਂ ਤੁਹਾਡੀ ਸੈਟਿੰਗ ਹੋਈ, ਕਿਵੇਂ ਇਹਨਾਂ ਨਾਲ ਤੁਹਾਡੀ ਕਾਟੀ ਮਿਲੀ ਹੈ, ਕਿਵੇਂ ਇਹਨਾਂ ਨਾਲ ਤੁਸੀਂ ਰਿਲੇਸ਼ਨ ਚ ਆਏ ਹੋ?
ਇਹ ਮਤਲਬ ਵੀ ਜਿਵੇਂ ਕੋਈ ਕੀ ਕਹਾਂ ਮੈਂ
ਕੀ ਕਹਿਣਾ ਚਾਹੁੰਦੇ ਹੋ?
ਕੀ ਕਹਾਂ ਬਈ ਯਾਰ, ਉਹ ਇਹਨਾਂ ਦੇ ਜਦੋਂ ਅ, ਮੈਂ ਇਹਨਾਂ ਦੇ ਘਰੇ ਆ ਕੇ ਬਹਿ ਜਾਂਦਾ ਸੀਗਾ ਤੇ ਜਦੋਂ ਇਹਨਾਂ ਕੋਲ ਪੈਸੇ ਨਹੀਂ ਹੁੰਦੇ ਸੀ ਤਾਂ ਮੈਂ ਅ, ਆਪਦੇ ਕੋਲੋਂ ਪੈਸੇ ਪਾ ਦਿੰਦਾ ਸੀ।
ਹੂੰ
ਬਸ ਇਹ- ਇੰਨੇ ਕੁ ਨਾਲ ਬ- ਅੱਖ ਮਟੱਕਾ ਜਿਹਾ ਹੋ ਗਿਆ, ਚਾਹ ਪੀਂਦੇ ਸੀ ਇਕੱਠੇ ਬਹਿ ਕੇ ਬਈ।
ਮਤਲਬ ਤੁਸੀਂ ਇਹਦੀ ਕਿਸ਼ਤ ਕੁਸ਼ਤ ਤੁਸੀਂ ਆਪਦੇ ਕੋਲੋਂ ਪ- ਪ- ਭਰ ਦਿੰਦੇ ਸੀਗੇ?
ਹਾਂਜੀ ਬਈ।
ਕਦੇ ਕਿਸ਼ਤ ਨਹੀਂ ਟੁੱਟਣ ਦਿੱਤੀ?
ਨਹੀਂ ਬਈ।
ਕਿ ਤੁਹਾਨੂੰ ਕੀ ਲੋੜ ਸੀ ਵੀਰੇ ਕਿਸ਼ਤ ਭਰਨ ਦੀ? ਇਹਨਾਂ ਦੀ ਕਿਸ਼ਤ ਵੀ ਇਹਨਾਂ ਦੀ ਕਿਸ਼ਤ ਭਰਦੇ ਸੀ, ਕੀ ਚੱਕਰ ਸੀਗਾ, ਕੀ ਮਤਲਬ?
ਉਹ ਬਸ ਬਈ ਵੈਸੇ ਹੀ।
ਵੀ ਪਿਆਰ ਪਿਆਰ ਹੋ ਗਿਆ।
ਹਾਂ ਬਈ, ਪਿਆਰ ਹੋ ਗਿਆ ਸੀ।
ਤੁਸੀਂ ਤੁਹਾਡੀ ਏਜ ਕਿੰਨੀ ਹੈ?
ਮੇਰੀ ਬਈ ਅਠਾਈ ਸਾਲ।
ਅਠਾਈ ਸਾਲ ਹੈ। ਵਿਆਹ ਹੋਇਆ ਕਿ ਨਹੀਂ ਹੋਇਆ?
ਬਈ।
ਪਰਿਵਾਰ ਚ ਕੌਣ ਕੌਣ ਹੈ ਤੁਹਾਡੇ?
ਪਿਆਰ ਹੀ ਪ- ਪਰਿਵਾਰ 'ਚ ਹੀ ਮਾਤਾ ਪਿਤਾ ਤੇ ਇੱਕ ਭੈਣ ਆ ਜੀ ਤੇ ਛੋਟਾ ਭਰਾ ਜੀ ਤੇ ਇੱਕ ਮੈਂ ਜੀ।
ਹੂੰ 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 ਹੁਣ ਸਾਨੂੰ ਤੁਸੀਂ ਇਹ ਦੱਸੋ, ਜਿਹੜਾ ਬਜ਼ੁਰਗ ਸੀ ਉਹਨੂੰ ਕਿਵੇਂ ਮਾਰਿਆ, ਕਿਵੇਂ ਉਹਨੂੰ ਬੁਲਾਇਆ ਉੱਥੇ ਤੁਸੀਂ ਨਹਿਰ ਤੇ, ਕੀ ਉਹਨੂੰ ਮਤਲਬ ਕਿਸ ਤਰੀਕੇ ਨਾਲ ਭਿੱਜ ਕੇ ਤੁਹਾਡੇ ਕੋਲੇ ਪਹੁੰਚਿਆ ਉਹ?
ਉਹ ਵੀਰੇ ਪਹਿਲਾਂ ਤਾਂ ਅਸੀਂ ਉਹਨਾਂ ਨੂੰ ਫੋਨ ਕੀਤਾ, ਮਤਲਬ ਵੀ ਫੋਨ ਕੀਤਾ ਵੀ ਇੱਥੇ ਮਤਲਬ ਵੀ ਅ, ਕੋਈ ਅ,
ਹਾਂ, ਫੋਨ ਕੀਤਾ, ਸਹੀ ਹੈ। ਚਲੋ ਘਬਰਾਓ ਘਬਰਾਓ ਨਾ, ਘਬਰਾ ਹਾਂ, ਤੁਸੀਂ ਤੁਸੀਂ ਦੱਸੋ।
ਨਹੀਂ, ਮੈਂ ਮੈਂ ਤੁਹਾਨੂੰ ਦੱਸਦੀ ਹਾਂ ਕੀ ਗੱਲ ਆ।
ਹੂੰ
ਉਹ ਨਾ ਯਾਨੀ ਕਿ ਇਹਨਾਂ ਨੇ ਇਹਨਾਂ ਨੂੰ ਗੱਪ ਲਾਇਆ, ਕਹਿੰਦੇ ਵੀ ਤੁਹਾਨੂੰ ਅੱਜ ਪੈਨਸ਼ਨ ਮਿਲ ਰਹੀ ਹੈ।
ਹੂੰ ਹੂੰ
ਪੈਨਸ਼ਨ। ਤੇ ਉਹ ਕਹਿੰਦਾ ਮੈਂ ਤੁਹਾਨੂੰ ਜਾਣਦਾ ਨਹੀਂ, ਨਹੀਂ ਤੁਹਾਡੀ ਨੂੰਹ ਨੇ ਕਿਹਾ ਹੈਗਾ ਮੈਨੂੰ ਘੱਲਿਆ ਹੈਗਾ।
ਹੂੰ
ਇਹਨੇ ਮੋਟਰਸਾਈਕਲ ਦੇ ਮਗਰ ਭਾਲਿਆ ਤੇ ਬਸ ਗਾਹਾਂ ਸੂਏ ਇੱਥੇ ਨਹਿਰ ਤੇ ਲੈ ਗਏ ਇਹਨੂੰ।
ਹੂੰ ਕੌਣ ਕੌਣ ਸੀ?
ਅਸੀਂ ਦੋਨੋਂ ਸੀਗੇ।
ਦੋਨੇ ਸੀ।
ਹਾਂਜੀ।
ਤੇ ਫਿਰ ਤੁਸੀਂ ਬਈ ਉਹਨੂੰ ਮਾਰਿਆ ਕਿਵੇਂ, ਡੁਬੋ ਕੇ ਮਾਰਤਾ?
ਹਾਂਜੀ, ਪਹਿਲਾਂ ਤਾਂ ਕੁੱਟਿਆ ਜੀ ਅਸੀਂ।
ਅੱਛਾ, ਕੁੱਟਿਆ।
ਕੁੱਟਿਆ ਜੀ।
ਕੁੱਟ- ਕੀ ਕੀਤਾ?
ਗਲਾ ਘੁੱਟਿਆ ਜੀ ਉਹਦਾ।
ਅੱਛਾ, ਫੇਰ?
ਗਲਾ ਘੁੱਟਿਆ, ਫਿਰ ਪਾਣੀ 'ਚ ਡੁਬੋਇਆ ਜੀ, ਡੁਬੋ ਡੁਬੋ ਕੇ ਕੱਢਿਆ ਜਾਣੀ ਕਿ।
ਅੱਛਾ।
ਹਾਂਜੀ।
ਤੇ ਤੁਹਾਨੂੰ ਯਾਰ ਇਸ ਗੱਲ ਦੀ ਅਹ, ਵੀਰੇ ਸ਼ਰਮ ਨਹੀਂ ਆਈ? ਤੇ ਤੁਹਾਡਾ ਸਹੁਰਾ ਸੀਗਾ, ਇਹ ਵੀ ਪਤਾ ਲੱਗਿਆ ਵੀ ਤੁਹਾਡੇ ਨਾਲ ਜ਼ਮੀਨ ਲਵਾਈ ਸੀ ਉਹਨਾਂ ਨੇ।
ਪੰਜ ਪੰਜ ਦਸ ਕਿੱਲੇ ਲਵਾਈ ਹੈ ਜੀ।
ਹੂੰ। ਤੇ
ਮੈਂ ਕਹਿੰਦੀ ਨਹੀਂ ਵੀ ਮਤਲਬ ਕਿ ਲਵਾਈ ਹੈ, ਮੈਂ ਝੂਠ ਨਹੀਂ ਬੋਲਦੀ।
ਹੂੰ।
ਠੀਕ ਹੈ, ਜਦੋਂ ਰੋਕਦਾ ਸੀ ਮੈਨੂੰ ਗਲਤ ਕੰਮਾਂ ਤੋਂ, ਫਿਰ ਮੈਂ ਉਹ ਕਰਤਾ ਫਿਰ।
ਹੂੰ। ਗਲਤ ਕੰਮਾਂ ਤੋਂ ਕਿਵੇਂ ਰੋਕਦਾ ਸੀ ਉਹ, ਸਾਨੂੰ ਪ੍ਰੋਪਰ ਗੱਲ ਦੱਸੋ।
ਨਹੀਂ, ਗਲਤ ਕੰਮਾਂ ਤੋਂ ਹੁਣ ਮੰਨ ਲੈ ਕਿ ਚੱਲ ਖਰਚਾ ਮੇਰਾ ਚੱਕਦਾ, ਇਹ ਖਰਚਾ ਚੱਕਦਾ।
ਹੂੰ।
ਮੇਰੇ ਘਰ ਵਾਲਾ ਕੁਛ ਨਹੀਂ ਕਰਦਾ, ਚਿੱਟ ਕਲਾ ਚਿੱਟੇ ਤੋਂ ਬਗੈਰ ਕੁਛ ਨਹੀਂ ਕਰਦਾ ਉਹ।
ਹੂੰ। ਅੱਛਾ, ਚਿੱਟਾ ਪੀਂਦਾ ਹੈ।
ਹਾਂ, ਚਿੱਟਾ ਪੀਂਦਾ ਜੀ।
ਕੰਮਕਾਰ?
ਡੱਕਾ ਨਹੀਂ।
ਅੱਛਾ।
ਹਾਂਜੀ, ਬਸ ਇਹਨੇ ਖਰਚਾ ਚੱਕ ਲਿਆ ਮੇਰਾ।
ਹੂੰ।
ਠੀਕ ਆ, ਤੇ ਬਸ ਕੱਪੜੇ ਵਗੈਰਾ ਦਵਾ ਦਿੰਦਾ ਮੈਨੂੰ ਇਹ।
ਤੇਰਾ ਘਰ ਵਾਲਾ ਕਿੱਥੇ ਹੁੰਦਾ ਅੱਜ ਕੱਲ੍ਹ?
ਕਿਤੇ ਨਹੀਂ ਜੀ, ਉਹਦਾ ਕੋਈ ਪਤਾ ਹੀ ਨਹੀਂ ਗਾ। ਸ਼ਾਮੀ ਘਰੇ ਵੜਦਾ ਦਸ ਵਜੇ, ਗਿਆਰਾਂ ਵਜੇ, ਤੇ ਬਾਕੀ ਨਾ ਰੋਟੀ ਰਾਟੀ ਖਾ ਕੇ ਜਾਂਦਾ, ਕੁਛ ਨਹੀਂ।
ਅੱਛਾ। ਹੂੰ। ਹੂੰ। ਤੇ ਬੱਚੇ ਕਿੰਨੇ ਆ ਤੁਹਾਡੇ?
ਬੱਚੇ ਦੋ ਆ ਜੀ।
ਅ, ਮੁੰਡਾ ਕੁੜੀ ਆ ਕਿ ਮੁੰਡੇ ਮੁੰਡੇ ਆ?
ਨਹੀਂ ਨਹੀਂ, ਮੁੰਡਾ ਕੁੜੀ ਆ ਜੀ।
ਮੁੰਡਾ ਕੁੜੀ ਕਿਹੜੀ ਕਿਹੜੀ ਕਲਾਸ ਪੜ੍ਹਦੇ ਆ?
ਹਾਂ, ਬੱਚੇ ਹੈਗੇ, ਇੱਕ ਤਾਂ ਹੈਗਾ ਅੱਠਵੀਂ 'ਚ ਤੇ ਦੂਜਾ ਹੈਗਾ ਨੌਵੀਂ 'ਚ।
ਹੂੰ। ਅੱਛਾ, ਅੱਠਵੀਂ ਤੇ ਨੌਵੀਂ ਚ ਹੈ।
ਹਾਂਜੀ।
ਤੇ ਇਹਦੇ ਨਾਲ ਫਿਰ ਤੁਹਾਡਾ ਕਿਵੇਂ ਅੱਖ ਮਟਕਾ ਹੋਇਆ? ਕਿਵੇਂ ਇਹਦੇ ਨਾਲ ਤੁਹਾਡੀ ਸੈਟਿੰਗ ਬੈਠੀ ਹੈ? ਕਿਉਂ ਤੁਸੀਂ ਦਿਲ ਬੈਠ ਕਿਵੇਂ ਦਿਲ ਦੇ ਬੈਠੇ ਇੱਕ ਤੁਸੀਂ ਇੱਕ ਆਮ ਇਨਸਾਨ ਨੂੰ?
ਇਹ ਮੈਂ ਨਾ ਸ਼ਹਿਰ ਗਈ ਸੀਗੀ, ਉੱਥੇ ਬਸ ਮਤਲਬ ਕਿ ਅੱਖ ਮਟਕਾ ਹੋ ਕੇ ਨੰਬਰ ਲੈ ਲਿਆ ਤੋਂ ਮੈਂ।
ਹੂੰ। ਅੱਛਾ, ਨਹੀਂ ਕਿਸ਼ਤਾਂ ਫਿਰ ਨਾਲੇ ਇਹ ਕਹਿੰਦਾ ਵੀ ਮੈਂ ਕਿਸ਼ਤਾਂ ਲੈਣ ਕਿਸ਼ਤਾਂ ਲੈਣ ਆਉਂਦਾ ਸੀ ਪਹਿਲਾਂ।
ਨਹੀਂ, ਕਿਸ਼ਤਾਂ ਭਰਦਾ ਜੀ। ਹਾਂਜੀ ਹਾਂਜੀ।
ਤੇ ਕਦੇ ਤੁਸੀਂ ਆਪਦੇ ਸਹੁਰੇ ਤੋਂ ਪੈਸੇ ਕਿਸ਼ਤ ਮੰਗ ਲੈਂਦੇ?
ਨਾ ਜੀ, ਦਿੰਦੇ ਨਹੀਂ ਸੀ।
ਅੱਛਾ, ਨ- ਨਹੀਂ ਇੱਥੇ ਤੁਸੀਂ ਝੂਠ ਬੋਲਦੇ ਹੋ, ਮਤਲਬ ਉਹ ਤਾਂ ਕਹਿੰਦਾ ਵੀ ਮੈਂ ਜ਼ਮੀਨ ਵੀ ਨਾਲ ਲਵਾਈ ਹੈ ਤੁਹਾਡੇ।
ਨਹੀਂ, ਜ਼ਮੀਨ ਤਾਂ ਨਾ ਲਵਾਈ ਆ, ਬਾਕੀ ਮੈਂ ਪੈਸੇ ਮੰਗੇ ਨਹੀਂ ਸੀ, ਸਿੱਧੀ ਗੱਲ ਹੈ
ਹੂੰ। ਹੋ ਸਕਦਾ ਤੁਸੀਂ ਪ- ਪੈਸੇ ਇਹਨਾਂ ਤੋਂ ਚੋਰੀ ਮੰਗੇ ਹੋਣ।
ਇਹਨਾਂ ਤੋਂ।
ਹਾਂ।
ਹਾਂਜੀ।
ਤੇ ਕਿਸ਼ਤਾਂ ਦੇ ਜਿਹੜੇ ਕਿਸ਼ਤਾਂ ਭਰੇ ਉਹ ਮਤਲਬ ਉਹ ਕਾ- ਕਾਹਦੇ ਕਾਹਦੇ ਲਈ ਸੀ ਉਹ?
ਉਹ ਤਾਂ ਬਸ ਊਂ ਹੀ
ਨਹੀਂ ਦੱਸ ਦੱਸਦੇ ਕਿਉਂ ਨਹੀਂ ਫਿਰ? ਹੋ ਸਕਦਾ ਤੁਸੀਂ ਇਹਦੇ ਪੇਕਿਆਂ ਨੂੰ ਪੈਸੇ ਭੇਜੇ ਹੋਣ। ਦੋ ਲੱਖ ਰੁਪਈਆ ਤੁਹਾਨੂੰ ਕੀ ਕੀ ਕੰਮ ਪਿਆ, ਦੱਸੋ ਕਾਹਦੇ ਵਾਸਤੇ?
ਟੂਮਾਂ ਬਣਾਈਆਂ ਜੀ, ਹਾਰ, ਕਾਂਟੇ ਬਣਾਏ ਹੈਗੇ।
ਅੱਛਾ। ਹੂੰ।
ਹਾਂਜੀ।
ਟੂਮਾ ਜੋ ਜੋ ਗਹਿਣੇ ਗਹਿਣਾ ਗੱਟਾ ਬਣਾਇਆ ਉਹਦੇ ਲਈ ਤੁਸੀਂ ਮਤਲਬ ਇਹਨਾਂ ਤੋਂ ਪੈਸੇ ਲਏ ਸੀ।
ਹਾਂਜੀ ਹਾਂਜੀ।
ਵੀਰੇ ਹੋਰ ਕਿੰਨੇ ਕੁ ਤੁਹਾਡੀਆਂ ਮਤਲਬ ਜਿਹੜੀਆਂ ਕਮੇਟੀਆਂ, ਕਿੰਨੇ ਕੁ ਪੈਸੇ ਮਤਲਬ ਕਰਦੇ ਹੈਗੇ ਆ, ਕਮੇਟੀਆਂ ਪਾਉਂਦੇ ਆ ਇਹਨਾਂ ਦੇ?
ਹੋਰ ਵਾਧੂ ਹੈ, ਹੋਰ ਬਹੁਤ ਬਹੁਤ ਹੈ ਜੀ ਸਾਡੇ ਕੋਲ।
ਤੁਸੀਂ ਇਹਨਾਂ ਕੋਲ ਆਏ। ਠੀਕ ਹੈ। ਹੁਣ ਤੁਹਾਨੂੰ ਲੱਗਦਾ ਤੁਹਾਨੂੰ ਸਜ਼ਾ ਮਿਲੂਗੀ? ਤੁਹਾਨੂੰ ਮਹਿਸੂਸ ਹੋ ਰਿਹਾ ਵੀ ਗਲਤੀ ਕੀਤੀ ਹੈ?
ਨਹੀਂ, ਫਿਰ ਗਲਤੀ ਤੇ ਵੀਰੇ ਕਾਹਦੀ ਹੈਗੀ?
ਨਹੀਂ, ਹੁਣ ਤੁਹਾਡੇ ਦੋ ਬੱਚੇ ਆ, ਤੁਹਾਨੂੰ ਇਹ ਨਹੀਂ ਹੋ ਰਿਹਾ ਵੀ ਤੁਹਾਡੇ ਦੋ ਬੱਚੇ ਆ, ਉਹਨਾਂ ਦੀ ਜ਼ਿੰਦਗੀ ਤਬਾਹ ਹੋਊਗੀ?
ਨਹੀਂ ਤਾਂ ਬਾਅਦ ਹੋਊਗੀ ਫਿਰ।
ਹੂੰ।
ਫਿਰ ਕੋਈ ਸੁਝਿਆ ਨਹੀਂ ਬਈ ਸਾਨੂੰ।
ਅਸਲ ਤੁਸੀਂ ਇਹ ਕਹਿ ਸਕਦੇ ਹੋ ਤੁਹਾਡੀ ਅਕਲ ਤੇ ਪਰਦਾ ਪੈ ਗਿਆ।
ਹਾਂਜੀ, ਅਕਲ ਤੇ ਪੜਦਾ ਪੈ ਗਿਆ ਜੀ।
ਹੂੰ। ਤੇ ਹੁਣ ਤੁਹਾਨੂੰ ਤੁਹਾਡੇ ਤੁਹਾਡੇ ਪੇਕਿਆਂ ਦੇ ਵਿੱਚ ਕੌਣ ਕੌਣ ਹੈ?
ਪੇਕਿਆਂ ਦੇ ਵਿੱਚ ਮੰਮੀ ਡੈਡੀ ਤੇ ਭਰਾ ਗਏ।
ਹੂੰ।
ਹਾਂਜੀ।
ਉਹ ਤੁਹਾਡਾ ਵਿਰੋਧ ਕਰਦੇ ਆ ਜਾਂ ਤੁਹਾਡੇ ਨਾਲ ਹੈ?
ਉਹ ਨਾਲ ਉਹ ਜੀ, ਉਹ ਨਾਲ ਨਹੀਂ ਗਏ ਜੀ।
ਹੂੰ। ਅੱਛਾ, ਕਿਉਂਕਿ ਪੇਕੇ ਤਾਂ ਆਪਦੀ ਧੀ ਦੇ ਨਾਲ ਹੀ ਹੁੰਦੇ ਆ ਜ਼ਿਆਦਾਤਰ, ਤੇ ਉਹ ਤੁਹਾਡਾ ਵਿਰੋਧ ਕਰਦੇ ਆ?
ਹਾਂਜੀ। ਨਾਲ ਹੀ ਹੁੰਦੇ ਜੀ। ਹਾਂਜੀ, ਵਿਰੋਧ ਕਰਦੇ ਜੀ।
ਕਿਉਂ ਕਰਦੇ ਆ?
ਉਹ ਫਿਰ ਆਹੀ ਗਲਤ ਕੰਮਾਂ ਤੋਂ ਹੀ ਜੀ।
ਅੱਛਾ।
ਹਾਂਜੀ। ਵੀ ਤੂੰ, ਉਹ ਕਹਿੰਦੇ ਵੀ ਤੂੰ ਸਾਨੂੰ ਦੱਸਣਾ ਸੀ ਜੇ ਕੋਈ ਗੱਲ ਸੀ, ਤੂੰ ਬਾਹਰੇ ਬਾਹਰੇ ਥੋੜ੍ਹੀ ਤੂੰ ਮੂੰਹ ਮਾਰਨਾ ਸੀ ਕਹਿੰਦੇ।
ਹੁਣ ਮੈਨੂੰ ਤੁ- ਹੂੰ। ਹੂੰ। ਹੂੰ।
ਤੇ ਜੋ ਵੀ ਗੱਲ ਹੁੰਦੀ ਤੁਹਾਡੇ ਜਾਬ ਸਮੇਂ ਤੂੰ ਸਾਨੂੰ ਦੱਸ ਦਿੰਦੀ, ਤੇਰੇ ਭਰਾ ਨੂੰ ਦੱਸ ਦਿੰਦੀ, ਤੇਰੇ ਡੈਡੀ ਨੂੰ ਦੱਸ ਦਿੰਦੀ।
ਹੂੰ। ਹੂੰ।
ਤੇ ਬਸ ਜੋ ਚੱਲ ਗਲਤੀ ਹੋ ਗਈ ਮੰਨਦੀ ਆ ਮੈਂ, ਗਲਤੀ ਹੋ ਗਈ ਮੈਥੋਂ।
ਵੀਰੇ ਅ, ਤੁਸੀਂ ਕਿਹਨਾਂ ਦੇ ਮੁੰਡੇ ਹੋ? ਕੀ ਮਤਲਬ ਕਿਹੜੀ ਕਾਸਟ ਨਾਲ ਸੰਪਰਕ ਤੁਹਾਡਾ ਸੰਬੰਧ ਰੱਖਦੇ ਹੋ?
ਮੈਂ ਜੀ ਸਿੱਧੂ ਜੀ।
ਸਿੱਧੂ ਜ਼ਿਮੀਂਦਾਰਾਂ ਦਾ ਮੁੰਡਾ ਹੈ।
ਹਾਂਜੀ।
ਤੁਸੀਂ ਜੀ ਇਹ ਤੁਸੀਂ ਥੋੜਾ ਬਹੁਤ ਕੀ ਹੈ?
ਮੈਂ ਵੀ ਸਿੱਧੂ ਹਾਂ।
ਅ, ਤੁਸੀਂ ਵੀ ਜ਼ਿਮੀਂਦਾਰ ਹੈ?
ਹਾਂਜੀ।
ਤੇ ਯਾਰ ਹੁਣ ਤੁਸੀਂ ਮਤਲਬ ਇੱਕ ਇੱਕ ਐ ਸਮਝ ਲਓ ਵੀ ਤੁਸੀਂ ਗੋਤ ਤੇ ਕਲੰਕ ਲਾਤਾ, ਮਤਲਬ ਤੁਸੀਂ ਇਹ ਚੀਜ਼ਾਂ ਨੂੰ ਸਮਝਿਆ ਵੀ ਵੀ ਤੁਸੀਂ ਯਾਰ ਜੇ ਚਲ ਠੀਕ ਹੈ, ਆਪਾਂ ਤੁਹਾਡਾ ਆਪਸ ਵਿੱਚ ਦੀ ਗੱਲਬਾਤ ਸੀਗੀ, ਤੁਹਾਡਾ ਘਰ ਵਾਲਾ ਤੁਹਾਨੂੰ ਨਹੀਂ ਸੁਣਦਾ ਸੀ ਗੱਲਬਾਤ, ਤੇ ਤੁਸੀਂ ਇਹ ਥੋੜੀ ਸੀ ਤੁਸੀਂ ਸਹੁਰੇ ਨੂੰ ਮਾਰਨਾ ਸੀ। ਇੱਕ ਦਰਵੇਸ਼ ਬੰਦੇ ਕਹਿੰਦੇ ਬੰਦਾ ਹੀ ਬਹੁਤ ਦਰਵੇਸ਼ ਸੀ, ਇਹ ਸੱਚੀ ਗੱਲ ਹੈ?
ਨਹੀਂ, ਉਹ ਤਾਂ ਮੈਂ ਮੰਨਦੀ ਗੱਲ, ਦਰਵੇਸ਼ ਸੀ।
ਹਾਂ, ਕਹਿੰਦੇ ਵੀ ਤੁਹਾਨੂੰ ਆਪਦੇ ਧੀਆਂ ਵਾਂਗੂ ਸਮਝਦਾ ਸੀਗਾ ਉਹ।
ਹਾਂਜੀ ਹਾਂਜੀ।
ਤੁਹਾਡੇ ਨਾਲ ਕਦੇ ਫਰਕ ਨਹੀਂ ਰੱਖਿਆ ਸੀਗਾ?
ਨਹੀਂ, ਫਰਕ ਤਾਂ ਨਹੀਂ ਰੱਖਿਆ ਕਦੇ ਜੀ।
ਜੇ ਇੱਕ ਸੂਟ ਮੰਗਦੇ ਸੀ ਤੁਹਾਨੂੰ ਦੋ ਲੈ ਕੇ ਜਾਂਦਾ ਸੀਗਾ।
ਹਾਂਜੀ।
ਤੇ ਤੁਹਾਨੂੰ ਤਰਸ ਨਹੀਂ ਆਇਆ ਮਾਰਨ ਲੱਗਿਆ ਨੂੰ ਭੋਰਾ ਵੀ ਮਤਲਬ ਵੀ ਮੈਂ ਕੀ ਕਰ ਰਹੀ ਹਾਂ ਇਹ?
ਨਹੀਂ, ਫਿਰ ਤਰਸ ਤਾਂ ਫਿਰ ਉਹ ਕਿੱਥੇ ਆਉਂਦਾ ਜੀ, ਜੋ ਰੋਕਦਾ ਸੀ। ਜੇ ਮੈਨੂੰ ਨਾ ਰੋਕਦੇ ਜਮਾਂ ਨਹੀਂ, ਉਹ ਮੈਂ ਚੰਗੀ ਸੇਵਾ ਕਰਦੀ ਫਿਰ ਉਹਦੀ।
ਤੇ ਇਹ ਵੀ ਸੁਣਨ ਦੇ ਵਿੱਚ ਆਇਆ ਵੀ ਤੁਸੀਂ ਅਹ, ਉਹਨੂੰ ਅ, ਪ- ਅ, ਕੁੱਟਦੇ ਰਹੇ ਹੋ, ਤੁਹਾਨੂੰ ਰੋਕਦਾ ਸੀ ਇਹਦੇ ਕੋਲ ਆਉਣ ਤੋਂ, ਤੁਸੀਂ ਉਹਨੂੰ ਦੋਨ- ਦੋਨੇ ਮਤਲਬ ਬਹੁਤ ਉਹਨੂੰ ਟੌਰਚਰ ਕਰਦੇ ਰਹੇ ਹੋ, ਕੁੱਟਦੇ ਰਹੇ ਹੋ, ਕੁੱਟਦੇ ਮਾਰਦੇ ਰਹੇ ਹੋ।
ਹਾਂਜੀ।
ਇਹ ਸੱਚ ਹੈ ਵੀਰੇ?
ਹਾਂਜੀ।
ਤੇ ਇਹ ਇਹ ਕੋਈ ਕਾਰਨ ਇਹ ਤਾਂ ਨਹੀਂ ਵੀ ਮਤਲਬ ਤੁਸੀਂ ਉਹਨੂੰ ਜਿਹੜਾ ਬੁਲਾਇਆ ਹੈਗਾ ਤਾਂ ਹੀ ਬੁਲਾਇਆ ਵੀ ਉਹ ਇੱਥੇ ਆ ਜੇ ਤੇ ਕੱਲ ਨੂੰ ਸਾਡਾ ਕਿਤੇ ਹੋ ਸਕਦਾ ਵੀ ਸਾਡਾ ਜਿਹੜੀ ਸਾਡੀ ਆਪਸ ਵਿੱਚ ਦੀ ਗੱਲਬਾਤ ਹੈ ਕਿਸੇ ਕਿਸੇ ਕੋਲੇ ਹੋਰ ਨਾਲ ਗੱਲ ਅੱਗੇ ਕਰਦੇ ਰਿਸ਼ਤੇਦਾਰ ਕੋਲੇ, ਇਸ ਇਸੇ ਗੱਲੋਂ ਇਸੇ ਡਰੋਂ ਮਾਰਿਆ?
ਹਾਂਜੀ।
ਬੋਲੋ ਤੁਸੀਂ ਤੁ-
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਹੁਣ ਤੁਹਾਨੂੰ ਅ, ਸਜ਼ਾ ਹੋ ਰਹੀ ਹੈ ਕਿਉਂਕਿ ਅਸੀਂ ਪੱਤਰਕਾਰ ਹੋਣ ਦੇ ਨਾਤੇ ਸਾਨੂੰ ਬੁਲਾਇਆ ਗਿਆ ਹੈ। ਤੇ ਹੁਣ ਤੁਹਾਨੂੰ ਤੈਨੂੰ ਲੱਗਦਾ ਤੁਹਾਨੂੰ ਵੀ ਤੁਸੀਂ ਬਾਹਰ ਆ ਜਾਓਗੇ ਜ਼ਿੰਦਗੀ 'ਚ?
ਨਹੀਂ ਜੀ।
ਨਹੀਂ।
ਕਿੰਨੀ ਕਿੰਨੀ ਉਮਰ ਕ- ਕਿੰਨੀ ਸਜ਼ਾ ਹੋਊਗੀ ਤੁਹਾਨੂੰ?
ਪੰਜ ਸਾਲ।
ਪੰਦਰਾਂ ਦਸ ਪੰਦਰਾਂ ਸਾਲ।
ਨਹੀਂ ਨਹੀਂ, ਪੰਜ ਸਾਲਾਂ ਕਿੱਥੇ ਸਰਦਾ ਵੀਰੇ?
ਪੰਦਰਾਂ ਵੀਹ ਸਾਲ ਜੀ।
ਹਾਂ, ਵੀਹ ਸਾਲ ਦੀ ਸਜ਼ਾ ਤੁਹਾਨੂੰ ਪੱਕੀ ਹੈ।
ਹਾਂਜੀ ਹਾਂਜੀ।
ਠੀਕ ਹੈ, ਤੂੰ ਕਦੇ ਸੋਚਿਆ ਸੀ ਵੀ ਤੇਰੇ ਨਾਲ ਤੂੰ ਤੈਨੂੰ ਪਿਆਰ ਕਰਨਾ ਮਹਿੰਗਾ ਪੈ ਜਾਊਗਾ?
ਨਹੀਂ।
ਹੈ?
ਨਹੀਂ ਜੀ।
ਹਾਂ, ਦੱਸੋ ਬਾਈ।
ਨਹੀਂ ਜੀ।
ਇਹ ਦੋਸਤੋ ਇਹਨਾਂ ਨੇ ਬਹੁਤ ਘਿਨਾਉਣੀ ਹਰਕਤ ਕੀਤੀ ਹੈ, ਇੱਕ ਮਤਲਬ ਘਟਨਾ ਨੂੰ ਅੰਜਾਮ ਦਿੱਤਾ ਜੀ, ਜਿਹੜਾ ਇਹਨਾਂ ਨੇ ਕਹਿ ਸਕਦੇ ਹਾਂ ਵੀ ਇੱਕ ਬਜ਼ੁਰਗ ਨੂੰ ਮਾਰਿਆ ਹੈ ਤੇ ਉਹਨੂੰ ਤਸੀਹੇ ਦੇ ਦੇ ਮਾਰਿਆ, ਵਿਚਾਰੇ ਨੂੰ ਬਹੁਤ ਕੋਹ ਕੋਹ ਮਾਰਿਆ। ਉਹਨੂੰ ਪਹਿਲਾਂ ਇਹਨਾਂ ਨੇ ਬੁਲਾਇਆ ਜੀ, ਫਿਰ ਉਹ ਸੂਏ ਤੇ ਜਦੋਂ ਗਿਆ, ਸੂਏ ਦੇ ਵਿੱਚ ਉਹਨਾਂ ਨੂੰ ਡੁਬੋ ਕੇ ਮਾਰਿਆ। ਇਹ ਜਿਹੜੀ ਜਨਾਨੀ ਤੁਸੀਂ ਦੇਖ ਰਹੇ ਹੋ, ਇਹ ਦੋਨੇ ਜਾਣੇ ਮਤਲਬ ਕੀ ਹੈ ਬਾਈ, ਪ੍ਰੇਮੀ ਜੋੜਾ ਦੱਸ ਸਕਦੇ ਆ। ਪ੍ਰੇਮੀ ਜੋੜੇ ਨੇ ਆਪਦੀ ਜਿਹੜੀ ਹੈ ਆਪਦਾ ਕਹਿ ਕਹਿ ਸਕਦੇ ਵੀ ਆਪਦੇ ਆਪ ਨੂੰ, ਆਪਦੇ ਪਿਆਰ ਨੂੰ ਬਰਕਰਾਰ ਰੱਖਣ ਰੱਖਣ ਲਈ ਕਿੱਡਾ ਵੱਡਾ ਇਹਨਾਂ ਨੇ ਇੱਕ ਬਹੁਤ ਵੱਡੀ ਘਟਨਾ ਨੂੰ ਅੰਜਾਮ ਦਿੱਤਾ ਹੈ। ਸੋ ਇਹੋ ਜਿਹੇ ਜਿਹੜੇ ਹੈਗੇ ਆ ਪੰਜਾਬ ਦੇ ਵਿੱਚ ਇਹਨਾਂ ਦਰਿੰਦਿਆਂ ਤੇ ਸਰਕਾਰ ਨੂੰ ਅਸੀਂ ਇਹੀ ਕਹਿੰਦੇ ਵੀ ਇਹਨਾਂ ਤੇ ਨਾ ਨੱਥ ਪਾਉਣੀ ਚਾਹੀਦੀ ਹੈ। ਬਹੁਤ ਮਤਲਬ ਇਹੋ ਜਿਹੇ ਲੋਕ ਘਟੀਆ ਲੋਕ ਹੈ ਜਿਹੜੇ ਸਾਡੇ ਸਮਾਜ ਨੂੰ ਕਲੰਕ, ਸਮਾਜ ਲਈ ਕਲੰਕਿਤ ਹੈ। ਹੁਣ ਤੁਹਾਨੂੰ ਆਪ ਤੁਹਾਡੇ ਬੱਚੇ ਕਿਹੜੇ ਕਿਹੜੇ, ਅ, ਬੱਚੇ ਆ ਜਿਹੜੇ ਉਹ ਕਿੱਥੇ ਆਉਣ ਇਸ ਟਾਈਮ?
ਘਰੇ ਆ ਜੀ।
ਘਰੇ ਹੈ?
ਹਾਂਜੀ।
ਤੇ ਉਹਨਾਂ ਨੂੰ ਕੋਈ ਥੋੜੇ ਜਿਹੇ ਕੋਈ ਤੁਹਾਨੂੰ ਉਹਨਾਂ ਤੇ ਕੋਈ ਤਰਸ ਦਇਆ ਵੀ ਹਾਂ ਮੈਂ ਮੇਰੇ ਨਿੱਕੇ ਨਿੱਕੇ ਬੱਚੇ ਸੀ, ਚਲੋ ਉਹਨਾਂ ਬਾਰੇ ਸੋਚ ਲੈਂਦੀ ਮੈਂ ਵੀ ਚਲੋ ਇਕੱਲਾ ਪਿਆਰ ਵੀ ਨਹੀਂ ਹੁੰਦਾ ਸਾਰਾ ਕੁਝ।
ਨਹੀਂ, ਬਸ ਜੀ ਸੋਚਿਆ ਤਾਂ ਸੀਗਾ ਪਰ ਕੀ ਕਰ।
ਨਹੀਂ, ਇੱਕ ਹੋਰ ਵੀ ਸੁਣਿਆ ਕਹਿੰਦੇ ਵੀ ਇੱਕ ਹੋਰ ਵੀ ਸੀਗਾ ਆਸ਼ਿਕ ਤੁਹਾਡਾ, ਉਹ ਜਿਹੜਾ ਜਿਹੜਾ ਉਹ ਅੱਜ ਉਹ ਫਰਾਰ ਹੈ, ਭ- ਉਹ ਭੱਜ ਚੁੱਕਿਆ ਉਹ। ਉਹ ਉਹ ਕੀ ਕਰਦਾ ਸੀਗਾ?
ਹਾਂਜੀ।
ਉਹ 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 ਕੰਮ ਕਾਹਦਾ ਕੰਮ ਕਰਦਾ ਸੀ?
ਉਹ ਤਾਂ ਚਨਾਈ ਦਾ ਕੰਮ ਕਰਦਾ ਸੀ ਜੀ।
ਤੇ ਤੇ ਉਹ ਇਹ ਤੇਰਾ ਦੋਸਤ ਸੀਗਾ?
ਹਾਂਜੀ।
ਤੂੰ ਅਸ ਇਹਦੇ ਨਾਲ ਗੱਲ ਤੂੰ ਕਰਾਈ ਸੀ?
ਦੇਖੋ ਦੋਸਤੋ, ਕੋਈ ਇਹ ਇੱਕ ਬਹੁਤ ਵੱਡਾ ਮਤਲਬ ਕਹਿ ਸਕਦੇ ਹਾਂ ਵੀ ਕਲਯੁੱਗ ਤੋਂ ਕਲਯੁੱਗ ਤੇ ਕਲਯੁੱਗ ਤੇ ਕਲਯੁੱਗ। ਇਹ ਜਿਹੜੀ ਜਨਾਨੀ ਹੈ ਉਹਦੇ ਨਾਲ ਗੱਲ ਕਰਾਉਣ ਵਾਲਾ, ਮਤਲਬ ਇਹ ਜਿਹੜੀ ਉਹ ਜਨਾਨੀ ਇਹ ਜਨਾਨੀ ਨਾਲ ਗੱਲ, ਇਹ ਦੋਸਤ ਨੇ ਆਪਦੇ ਦੋਸਤ ਨਾਲ ਕਰਾ- ਗੱਲ ਕਰਾਈ ਇਹਦੀ, ਆਪ ਵੀ ਮਤਲਬ ਸਵਾਦ ਲੈਂਦਾ ਸੀ ਤੇ ਉਹਦੇ ਵੀ ਮਤਲਬ ਇਹ ਬੰਦੇ ਨੇ ਰਿਲੇਸ਼ਨ ਬਣਾਏ ਹੋਏ ਸੀ। ਤੈਨੂੰ ਕੀ ਲੋੜ ਸੀ ਵੀਰੇ, ਜੋ ਤੇਰਾ ਵਧੀਆ ਇਹਦੇ ਨਾਲ ਚੱਲੀ ਜਾਂਦੀ ਸੀ ਗੱਲਬਾਤ, ਤੂੰ ਉਹਦੇ ਨਾਲ ਗੱਲ ਕਿਉਂ ਕਰਾਈ? ਕਿ ਤੈਨੂੰ ਬਲੈਕਮੇਲ ਕਰਦਾ ਸੀ ਉਹ?
ਹਾਂਜੀ ਬਾਈ।
ਉਹ ਪੂਰੀ ਗੱਲ ਦੱਸ ਵੀ ਤੂੰ ਇਹਦੇ ਨਾਲ ਕਿਉਂ ਗੱਲ ਕਰਾਈ ਉਹਦੀ?
ਉਹ ਬਾਈ ਉਹਦੇ ਕੋਲ ਯਾਰ ਵੀਡੀਓ ਪਈਆਂ ਸੀ ਯਾਰ ਮੇਰੀਆਂ।
ਤੇਰੀਆਂ?
ਹਾਂਜੀ।
ਅੱਛਾ।
ਇਸ ਕਰਕੇ ਉਹ ਮੈਨੂੰ ਬਲੈਕਮੇਲ ਕਰਦਾ ਸੀ, ਮੈਂ ਉਹਨਾਂ ਦੇ ਘਰੇ ਦਿਖਾ ਦੂੰਗਾ ਜਾਂ ਉਹਨਾਂ ਦੇ ਮਤਲਬ ਵੀ ਵਾਇਰਲ ਕਰ ਦੂੰਗਾ ਮੈਂ।
ਹੂੰ।
ਤਾਂ ਕਰਕੇ ਫਿਰ ਮੈਨੂੰ ਇਹ ਸਭ ਕਰਨਾ।
ਅੱਛਾ, ਤੈਨੂੰ ਬਲੈਕਮੇਲ ਕਰਦਾ ਸੀ ਬੰਦਾ ਉਹ, ਮਤਲਬ ਤੇ ਉਹਦੇ ਨਾਲ ਗੱਲ ਕਰਾਈ।
ਹਾਂਜੀ। ਹਾਂਜੀ।
ਅੱਛਾ, ਤੇ ਜਿਹੜਾ ਤੂੰ ਮਤਲਬ ਬਜ਼ੁਰਗ ਮਾਰਿਆ ਹੈ, ਤੇ ਬਜ਼ੁਰਗ ਨੂੰ ਇਹ ਗੱਲ ਪਤਾ ਲੱਗੀ ਸੀ ਤੇਰੇ ਬਾਰੇ?
ਹਾਂਜੀ।
ਤੇ ਤੈਨੂੰ ਬਜ਼ੁਰਗ ਫੋਨ ਕਰਦੇ ਸੀਗੇ?
ਹਾਂਜੀ।
ਕੀ ਕਹਿੰਦੇ ਫੋਨ ਕਰਕੇ?
ਉਹ ਫੋਨ ਕਰਕੇ ਹੀ ਮਤਲਬ ਵੀ ਉਹ ਕਹਿੰਦੇ ਸੀਗੇ ਵੀ ਤੂੰ ਮਤਲਬ ਵੀ ਤੇਰੇ ਅਸੀਂ ਰਿਪੋਰਟ ਕਰਾਂਗੇ ਜੀ।
ਹੂੰ।
ਇਸ ਕਰਕੇ ਫਿਰ ਮੈਨੂੰ ਇਹ ਸਭ ਕੁਝ ਕਰਨਾ ਪਿਆ ਜੀ।
ਅੱਛਾ, ਮਤਲਬ ਤ- ਪ- ਤੈਨੂੰ ਉਹ ਜਿਹੜਾ ਬਜ਼ੁਰਗ ਸੀ ਉਹ ਵੀ ਬਲੈਕਮੇਲ ਕਰਦਾ ਸੀ ਜਿਹੜਾ ਸਹੁਰਾ ਸਾਹਿਬ, ਤੇ ਉਹ ਜਿਹੜਾ ਦੋਸਤ ਸੀ ਜਿਹਦੀ ਗੱਲ ਗੱਲ ਕਰਵਾਈ ਸੀ ਉਹ ਵੀ ਤੈਨੂੰ ਬਲੈਕਮੇਲ ਕਰਦਾ ਸੀ, ਇਸ ਲਈ ਤੈਨੂੰ ਇਹ ਕਦਮ ਚੱਕਣਾ ਪਿਆ।
ਹਾਂਜੀ। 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 ਹਾਂਜੀ।
ਹਾਂ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਭਾਈ? ਆਪਾਂ ਲਾਸਟ ਸਾਡਾ ਸਾਡਾ ਸਵਾਲ ਹੈਗਾ, ਕੀ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ।
ਮਤਲਬ ਥੋ- ਤੁਸੀਂ ਜਿਹੜੀ ਇਹ ਇੰਨੀ ਘਿਨੌ- ਘਿਨਾਉਣੀ ਹਰਕਤ ਕੀਤੀ ਹੈ, ਉਹਦੇ ਬਾਰੇ ਤੁਹਾਡਾ ਕੀ ਵਿਚਾਰ ਹੈ?
ਨਹੀਂ ਵੀਰੇ, ਮੇਰੀ ਗੱਲ ਸੁਣੋ, ਹੁਣ ਮੇਰੇ ਘਰ ਵਾਲਾ ਜੇ ਮੈਨੂੰ ਲਿਆ ਲਿਆ ਕੇ ਦਿੰਦਾ ਕੁਛ, ਠੀਕ ਆ, ਮੈਂ ਇਹੋ ਜਿਹਾ ਕੰਮ ਜ਼ਰੂ- ਜ਼ਰੂਰੀ ਕਰਨਾ ਸੀ?
ਹੂੰ।
ਮੈਂ ਇਹਦੇ ਬੱਚੇ ਤੇ ਫਿਰ ਕਿਵੇਂ ਨਾ ਕਿਵੇਂ ਪਾਲਣੇ ਆਗੇ।
ਨਹੀਂ, ਪਾਲਣ ਨੂੰ ਥੋੜ੍ਹਾ ਦਸ ਕਿੱਲੇ ਥੋੜ੍ਹੇ ਜ਼ਮੀਨ ਥੋੜ੍ਹੇ ਸਹੁਰੇ ਨੇ ਨਾਲ ਲਵਾਈ ਹੈ ਨਾ।
ਹਾਂਜੀ।
ਉਹ ਉਹ ਵੀ ਉਹ ਵੀ ਦੇਖੋ ਨਾ।
ਤੇ ਮੇਰੀ ਗੱਲ ਸੁਣ, ਮੈਂ ਇਕੱਲੀ ਕੀ ਕਰੂੰਗੀ?
ਅੱਛਾ।
ਹਾਂਜੀ, ਤੇ ਖੇਤੀ ਦਾ ਕੰਮ ਉਹਨੂੰ ਕਰਨਾ ਤੇ ਮੈਨੂੰ ਤਾਂ ਨਹੀਂ ਕਰਨਾ ਆਉਂਦਾ ਖੇਤੀ ਦਾ ਕੰਮ।
ਹੂੰ।
ਜੇ ਉਹ ਸਿੱਧਾ ਚੱਲਣਗੇ ਫਿਰ ਨਾ ਮੈਂ ਸਿੱਧੀ ਚੱਲੂੰਗੀ ਫਿਰ।
ਹੂੰ। ਸੋ
ਤੇ ਆਪ ਦਾ ਚਿੱਟੇ ਨਾਲ ਡੱਕਿਆ ਰਹਿੰਦਾ ਹੈਗਾ, ਫਿਰ ਮੈਂ ਕਿੱਧਰ ਜਾਵਾਂ?
ਸੋ ਬਾਈ ਇਹ ਹੈ ਪੰਜਾਬ ਦੇ ਹਾਲਾਤ, ਠੀਕ ਹੈ। ਵੀਡੀਓ ਨੂੰ ਸ਼ੇਅਰ ਕਰ ਦਿਓ, ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲ ਚੁੱਕੇ ਮਿਲ ਸਕੇ। ਜਿਹੜੇ ਲੋਕ ਵੀਡੀਓ ਦੇਖ ਰਹੇ ਹੈ, ਕਮੈਂਟ ਜ਼ਰੂਰ ਕਰਕੇ ਦੱਸੋ ਵੀ ਇਹਨਾਂ ਨੂੰ ਕੀ ਸਜ਼ਾ ਮਿਲਣੀ ਚਾਹੀਦੀ ਹੈ, ਠੀਕ ਹੈ। ਅਸੀਂ ਤਾਂ ਕਹਿੰਦੇ ਵੀ ਇਹਨਾਂ ਨੂੰ ਬਾਈ ਸਾਰੀ ਜ਼ਿੰਦਗੀ ਇਹ ਅੰਦਰ ਹੀ ਹੋਣੇ ਚਾਹੀਦੇ ਹੈ, ਬਾਹਰ ਆਉਣ ਨਾ, ਕਿਉਂਕਿ ਇਹਨਾਂ ਕਰਕੇ ਲੋਕ ਕੱਲ੍ਹ ਨੂੰ ਹੋਰ ਵੀ ਇਹਨਾਂ ਨੂੰ ਦੇਖ ਕੇ ਗੰਦ ਪਾਉਣਗੇ। ਪਤਾ ਨਹੀਂ ਕਿੰਨੇ ਕੁ ਇਹੋ ਜਿਹਾ ਕਰਪਟ ਸਿਸਟਮ ਹੋਊਗਾ। ਪੰਜਾਬ ਦੇ ਹਾਲਾਤ ਇਹੋ ਜਿਹੇ ਲੋਕ ਖਰਾਬ ਕਰਦੇ ਆ। ਮੈਂ ਤਾਂ ਇਹੀ ਹੱਥ ਜੋੜ ਕੇ ਬੇਨਤੀ ਕਰਦਾ ਜਿਹੜੇ ਲੋਕ ਵੀਡੀਓ ਦੇਖ ਰਹੇ ਆ ਵੀ ਬਾਈ ਇਹਨਾਂ ਤੇ ਵੱਧ ਤੋਂ ਵੱਧ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਜੇ ਇਹਨਾਂ ਤੇ ਕਾਰਵਾਈ ਹੋਊਗੀ ਤਾਂ ਫਿਰ ਆਪਾਂ ਮਤਲਬ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਉਹਦੇ ਪੰਜਾਬ ਨੂੰ, ਪੰਜਾਬ ਦੇ ਜਿਹੜੇ ਸਾਡੀ ਨਵੀਂ ਜਨਰੇਸ਼ਨ ਹੈ, ਧੀਆਂ ਭੈਣਾਂ ਬੱਚਿਆਂ ਨੂੰ ਬਚਾ ਸਕਦੇ ਹਾਂ। ਨਹੀਂ ਤਾਂ ਪਤਾ ਨਹੀਂ ਬਾਈ ਕਿੰਨੇ ਕੁ ਇਹੋ ਜਿਹੇ ਗੰਦੇ ਲੋਕ ਹੈ ਜਿਹੜੇ ਅ, ਦੁਨੀਆ ਤੇ ਕਲੰਕ ਹੈ। ਉਹਨਾਂ ਨੂੰ ਅਸੀਂ ਮਤਲਬ ਕੀ ਹੈ, ਆਉਣ ਵਾਲੇ ਸਮੇਂ ਦੇ ਵਿੱਚ ਬਈ ਬਹੁਤ ਹਾਲਾਤ ਮਾੜੇ ਹੋ ਸਕਦੇ ਜੇ ਚੀਜ਼ ਨੂੰ ਆਪਾਂ ਨਾ ਰੋਕਿਆ, ਇਹ ਚੀਜ਼ ਤੇ ਨਾ ਨੱਥ ਪਾਈ ਗਈ। ਸੋ ਵੀਡੀਓ ਨੂੰ ਬਾਈ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ, ਕਮੈਂਟ ਕਰਕੇ ਜਰੂਰ ਦੱਸੋ, ਲਾਈਕ ਕਰ ਦਿਓ, ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਕਰੋ। ਆਉਣ ਵਾਲੇ ਸਮੇਂ 'ਚ ਤੁਹਾਨੂੰ ਤਾਜ਼ੀਆਂ ਖਬਰਾਂ ਦੇਵਾਂਗੇ, ਕੀ ਪੰਜਾਬ ਦੇ ਹਾਲਾਤ ਹੈ, ਕੀ ਪੰਜਾਬ ਦੇ ਮੁੱਦੇ ਹੈ, ਪੰਜਾਬ ਦੇ ਜਿਹੜੇ ਮੁੱਦੇ ਹੈ ਉਹਨਾਂ ਤੇ ਅਸੀਂ ਵੀਡੀਓ ਬਣਾਉਂਦੇ ਹਾਂ। ਤੇ ਸੋ ਬਾਈ ਵੀਡੀਓ ਨੂੰ ਅ, ਤੁਸੀਂ ਸ਼ੇਅਰ ਕਰਨਾ ਹੈ, ਘੰਟੀ ਵਾਲਾ ਬਟਨ ਦਬਾਉਣਾ ਹੈ ਤੇ ਤੁਹਾਡੇ ਵੀਰਾਂ ਕਰਕੇ ਆਪਾਂ ਇਹ ਲੋਕਾਂ ਨੂੰ ਸਜ਼ਾ ਦਵਾ ਸਕਦੇ ਹਾਂ। ਵੱਧ ਤੋਂ ਵੱਧ ਹੱਥ ਜੋੜ ਕੇ ਬੇਨਤੀ ਹੈ ਵੀ ਵੀਡੀਓ ਨੂੰ ਸ਼ੇਅਰ ਕਰੋ, ਵਾਰ-ਵਾਰ ਕਹਿਣ ਦੀ ਸਾਨੂੰ ਵੀ ਲੋੜ ਨਾ ਪਵੇ ਤੇ ਤੁਹਾਡਾ ਇੱਕ ਅ, ਮਤਲਬ ਲਾਈਕ ਤੇ ਅੱਗੇ ਸ਼ੇਅਰ ਕਰਨਾ ਇਹਨਾਂ ਜਿਹੜੇ ਆਉਣ ਵਾਲੇ ਸਮੇਂ ਦੇ ਵਿੱਚ ਲੋਕ ਹੈ ਉਹਨਾਂ ਦੀ ਜ਼ਿੰਦਗੀ ਬਚਾ ਸਕਦਾ। ਵੀਡੀਓ ਨੂੰ ਸ਼ੇਅਰ ਕਰ ਦਿਓ ਜੀ। ਸਤਿ ਸ਼੍ਰੀ ਅਕਾਲ।